ਦੁਬਾਰੇ ਫੇਰ ਆਊ ਹੁਣ, ਆ ਗਈ ਦੁਬਾਰੇ ਫੇਰ। ਹੁਣ ਇਹਨੂੰ ਇੱਥੇ ਪਤਾ ਲੱਗਦਾ ਨਾ, ਇੱਥੇ ਆ ਵੀ ਆਂਡੇ। ਆ ਗਈ ਦੁਬਾਰੇ, ਫੇਰ ਮੁੜ ਗਈ ਪੁੱਠੀ। ਸਮਾਰ ਕੇ ਦੇਖ ਇੱਥੇ। ਕਿਤੇ ਬੱਚੇ ਬੁੱਚੇ ਤਾਂ ਨਹੀਂ ਕੱਢੀ? ਬੱਚੇ ਤਾਂ ਕੀ ਹੋਣਗੇ ਯਾਰ, ਹਨਾ? ਆਂਡੇ ਹੀ ਹੋਣਗੇ, ਹਨਾ? ਹਨਾ ਸੱਤੂ ਓਏ?
ਹਾਂ।
ਦੁਬਾਰੇ ਫੇਰ ਆਊ ਹੁਣ। ਵੱਟ ਕੋਲੇ ਦੇਖ, ਵੱਟ ਕੋਲੇ। ਆ ਗਈ ਦੁਬਾਰੇ ਫੇਰ।
ਜਾ ਕਰ ਪਾਸੇ ਮਾਰ ਕਰ, ਪਾਸੇ ਹੋ ਜਾ। ਫਿਰ ਆਪੇ ਭਾਲੂ, ਨਾਲੇ ਪਤਾ ਲੱਗ ਜੂ।
ਲੈ ਪਰਾਂ ਹੋ ਜਾ ਫਿਰ, ਜਾਂ ਇਹ ਦੁਬਾਰੇ ਆਊ ਹੁਣ। ਤੇਰੇ ਦੰਦੀ ਵੱਢੂ ਮੈਨੂੰ ਲੱਗਦਾ ਐਤਕੀਂ।
ਤੇ ਆਂਡਾ ਦਾ
ਗੁੱਸੇ 'ਚ ਹੋਈ ਫਿਰਦੀ ਆ ਪੂਰੀ, ਵੇਖ। ਆ ਜਾ, ਤੁ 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 ਕਰੀ ਜਾਂਦੀ ਐ। ਆ ਜਾ ਨੇੜੇ ਆ ਜਾ। ਟਟੀਹਰੀ ਦੇਖੋ, ਖੂਨ ਦਾ ਰਿਸ਼ਤਾ ਇਹ ਹੁੰਦਾ ਹੈਗਾ। ਦੋਨੇ ਜੀ ਆ ਬੈਠੇ ਵਾਹਣ ਦੇ ਵਿੱਚ ਹੋਏ। ਤੇ ਇੱਥੇ ਆਂਡੇ ਭਾਲਦੇ ਸੀ ਤੇ ਆਂਡੇ ਨਹੀਂ ਇੱਥੇ ਆਏ ਸਾਨੂੰ। ਐ ਸੀ ਕੀ ਐ, ਬਚ ਜੀ ਅੱਗ ਲਾਉਣੀ ਸੀ ਇੱਥੇ ਇੰਨੇ ਕੁ ਥਾਂ 'ਚ। ਲੈ ਸੱਤੂ, ਟਟੀਹਰੀ ਤਾਂ ਉਹ ਖੜੀ ਆ ਬਈ। ਤੇ ਆਪਾਂ ਆਂਡੇ ਨਾ ਇੱਥੇ ਭਾਲੀ ਗਏ ਕਿੰਨਾ ਟਾਈਮ, ਹਨਾ? ਤੇ ਆਂਡੇ ਪਏ ਆਹ, ਤੇ ਤੂੰ ਨਿਗਾਹ ਨਹੀਂ ਮਾਰੀ ਯਾਰ, ਕਮਾਲ ਦੀ ਗੱਲ ਆ। ਆਹ ਪਏ ਆ ਚਾਰ ਆਂਡੇ, ਆਹ ਹੈ ਟਟੀਹਰੀ ਦੇ ਆਂਡੇ। ਅੱਜ ਕੱਲ੍ਹ ਯਾਰ ਨਾ ਸਾਰੇ ਲੋਕ ਸੱਤੂ ਅੱਗ ਲਾਈ ਜਾਂਦੇ ਬਈ।
ਹਾਂ।
ਸੁਣ ਲਾ ਗੱਲ ਮੇਰੀ।
ਹਾਂ।
ਅੱਗ ਸਾਰੇ ਲਾਈ ਜਾਂਦੇ, ਇਹ ਚੀਜ਼ਾਂ ਨੂੰ ਧਿਆਨ 'ਚ ਰੱਖਣਾ ਹੁੰਦਾ। ਜਾਨਵਰਾਂ ਦਾ ਵੀ ਘਰ ਹੁੰਦੇ ਅੱਡੋ ਅੱਡ ਨਾ ਆਪਦੇ, ਧਿਆਨ ਰੱਖਣਾ ਚਾਹੀਦਾ। ਆਹ ਬੈਠੀ ਆ ਵਿਚਾਰੀ, ਵੇਖੀ ਜਾਂਦੀ ਆ ਵੱਟ ਤੇ ਬੈਠੀ। ਤੇ ਇਹਦਾ ਦੋਨੇ ਜੀ ਆਹ ਬੈਠੇ ਆ। ਤੇ ਪਹਿਲਾਂ ਵੱਢਦੀ ਸੀ ਇਹ ਦੰਦੀਆਂ ਆਪਣੇ, ਤੇ ਹੁਣ ਹੋਈ ਬੈਠੀ ਆ ਵੱਟ ਤੇ। ਇਹਨੂੰ ਆਇਆ ਕਿਤੇ ਇਹਨੂੰ ਪਤਾ ਨਾ ਲੱਗ ਜੇ। ਟੀ ਟੀ ਕਰੀ ਚੱਲ ਤੂੰ। ਆ ਜਾ, ਆਂਡੇ ਦੇਵਾਂ ਤੇਰੇ। ਆ ਜਾ, ਆ ਜਾ। ਅੱਗ ਨਹੀਂ ਲਾਉਂਦੇ ਅੱਜ ਇੱਥੇ। ਆਪਣੀ ਆਹ ਵੀਡੀਓ ਦੇਖ ਕੇ ਨਾ ਲੋਕ ਸਾਰੇ ਧਿਆਨ ਰੱਖਿਆ ਕਰਨਗੇ। ਅੱਗ ਲਾਉਣ ਤੋਂ ਪਹਿਲਾਂ ਵੀਰ ਬਣ ਕੇ ਨਾ ਜਾਨਵਰਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ। ਅੱਜ ਕਰਦੇ ਸਫਾਈ ਤੇ ਆਹ ਵੇਖੋ, ਵਾਹਣ ਦੇ ਵਿੱਚ ਹੋਈ ਬੈਠੇ ਦੋਨੇ ਜੀ। ਤੇ ਆਂਡੇ ਹੈਗੇ ਇਹਨਾਂ ਦੇ ਚਾਰ, ਪਰ ਬਚਤ ਕਰ ਲਈ, ਕਿਉਂ ਮੱਚ ਨਾ ਜਾਣ, ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਕਰੀਏ ਆਪਾਂ। ਜਾਨਵਰਾਂ ਦੇ ਵੀ ਵਿਚਾਰਿਆਂ ਦੇ ਆਪਦੇ ਘਰ ਹੁੰਦੇ ਹਨ। ਤਾਂ ਜੇ ਸਾਰੀ ਸਫਾਈ ਕਰਕੇ ਭਾਲੀ ਗਏ ਇੱਥੇ ਤੇ ਨਿਕਲੇ ਆਂਡੇ ਇੱਥੇ। ਹੈਂ, ਚਲੋ।
ਸੱਤੂ, ਠੀਕ ਹੈ? ਜਾਨਵਰਾਂ ਦਾ ਧਿਆਨ ਰੱਖਣਾ ਚਾਹੀਦਾ ਨਾ।
ਹਾਂ।
ਆਪੇ ਹੀ ਰੱਖਾਂਗੇ।
ਹਾਂ, ਅੱਗ ਲਾਉਣ ਤੋਂ ਪਹਿਲਾਂ ਜਾਨਵਰ ਨੂੰ ਦੇਖੋ ਕਿੱਥੇ ਬੈਠਾ ਵਾ।
ਹਾਂ, ਜਾਨਵਰ ਵੀ ਕਿੱਥੇ ਬੈਠਾ ਹੈ ਨਾ, ਇਹਨਾਂ ਦੇ ਵੀ ਘਰ ਬਣੇ ਆ ਆਪਦੇ ਆਪਦੇ।
ਉੱਥੇ ਦੇਖੋ ਚੰਗੀ ਤਰ੍ਹਾਂ ਵੀ ਆਂਡੇ ਹੈਗੇ ਆ ਜਾਂ ਨਹੀਂ ਹੈਗੇ।
ਨਹੀਂ ਹੈਗੇ।
ਜੇ ਆਂਡੇ ਹੋਏ, ਅੱਗ ਨਾ ਲਾਓ।
ਤੂੰ ਮੈਨੂੰ ਐਂ ਲੱਗਦਾ ਵੀ ਘੰਟਾ ਖਰਾਬ ਕਰਤਾ ਆਂਡੇ ਭਾਲਣ ਪਿੱਛੇ, ਹਨਾ?
ਹਾਂ।
ਆ ਗਈ ਦੁਬਾਰੇ ਫੇਰ ਆ ਗਈ।
ਆ ਗਈ।
ਪਏ ਆ, ਪਏ ਆ ਤੇਰੇ ਆਂਡੇ ਆ ਪਏ ਆ।
ਜਿਵੇਂ ਆਪਾਂ ਬੱਚਾ ਵੀ ਸਾਰ ਦਿੱਤਾ।
ਫੇਰ ਮੁੜ ਗਈ। ਤੇ ਹੋਰ ਆ ਤੂੰ ਵਧੀਆ ਕੰਮ ਕਰਿਆ।